ਇਹ ਨਹੀਂ ਰਾਹ ਦਿੰਦਾ ਹੈਗਾ, ਅੱਜ ਖੇਤੀ ਆਉਣ ਪੈ ਗਿਆ ਤੋਗਾਵਾਲ। ਉਹ ਰੋਕ ਲੈ ਮੁੰਡਿਆ, ਗੱਲ ਸੁਣ ਲੈ। ਉਹ ਰੋਕ ਰੋਕ ਰੋਕ। ਤੂੰ ਪਹਿਲਾਂ ਮੇਰੇ ਕਰਾਹ ਲਾਉਣਾ ਕਿ ਨਹੀਂ?
ਹਾਂਜੀ ਹਾਂਜੀ,
ਤਾਂ ਪਹਿਲਾਂ ਮੈਨੂੰ ਐ ਦੱਸ,
ਲਾ ਦਾਂਗੇ ਜੀ, ਲਾ ਦਾਂਗੇ, ਕਰਾਹ ਲਾ ਦਾਂਗੇ ਜੀ।
ਤੇਰੀ ਇੰਨੀ ਬੁਕਿੰਗ ਕਿਉਂ ਆ ਗਈ? ਤੇਰੇ ਵਾਲੇ ਕਰਾਹ ਦੇ ਵਿੱਚ ਕੀ ਖੂਬੀ ਹੈਗੀ, ਲੋਕ ਤੇਰੇ ਇੰਨਾ ਮਗਰ ਕਿਉਂ ਪਏ ਨੇਗੇ? ਗੁਣ ਗਿਣਿਆ ਮੈਨੂੰ ਆ ਜਾ।
ਇਹ ਇੱਕ ਤਾਂ ਜੀ ਆਪਣਾ ਕਰਾਹ ਨਵਾਂ ਜੀ, ਇਹ ਮਥਾੜੂ ਵਾਲਿਆਂ ਦਾ ਜੀ।
ਅੱਛਾ, ਕਿਹੜੀ ਕੰਪਨੀ ਦਾ ਹੈ? ਮਥਾੜੂ ਵਾਲਿਆਂ ਦਾ। ਇਹ ਚ ਕੀ ਖੂਬੀ ਆ?
ਇਹ ਜਿ ਇਹ ਜਿੱਥੇ ਐ ਧਰਤਾ ਹੀ ਕਰਾਹ, ਐ ਥੋੜੀ ਵੀ ਉੱਚਾ ਰਹਿ ਜੂ, ਆਲੂ ਆਲੂ ਵਾਂਗੂ ਉੱਥੋਂ ਐ ਛਿੱਲ ਦਿੰਦਾ ਜੀ।
ਹਾਂ, ਉਹ ਤਾਂ ਬਾਹਣੀ ਦੱਸਦਾ ਮੈਨੂੰ, ਤਾਈਆਂ ਤੇਰੇ ਮਗਰ ਲੋਕ ਪਏ ਫਿਰਦੇ ਨੇਗੇ।
ਵਾਹਣ ਨੇ ਐ ਨਹੀਂ ਇੱਕ ਉੱਚਾ ਨਹੀਂ ਨਹੀਂ ਰਹਿਣ ਦਿੰਦੇ ਜੀ।
ਹਾਂ, ਆ ਨਟ ਜੇ ਕਿਵੇਂ ਲਾਏ ਪਏ ਨੇ?
ਇਹ ਵੱਡਾ ਹੋ ਜਾਂਦਾ ਜੀ, ਵੱਡਾ ਕਰਨਾ ਹੋਵੇ।
ਖੂਹ ਵਾਲੇ ਵੱਜਦੇ ਨੇ ਭਾਈ ਪਿੰਡ ਦੇ ਵਿੱਚ। ਬਾਈ ਦਾ ਪੇਜ ਵੀ ਕਰ ਲਿਓ ਫੋਲੋ ਤੇ ਕਰਾਹ ਲਵਾਓ ਆਪਣੇ ਏਰੀਆ ਵਾਲੇ। ਕਿੰਨਾ ਵਾਹਣ ਚਾਹੀਦਾ ਫੇਰ ਜਾਵੇਂਗਾ?
ਘੱਟੋ ਘੱਟ ਦਸ ਪੰਦਰਾਂ ਘੰਟੇ ਇਕੱਠੇ ਹੋਣ ਜੀ, ਆਲੂ ਰਹਿਤ ਵੀ ਕਰ ਦਾਂਗੇ, ਪਰ ਵੀਰ ਬਣੇ ਕੋਈ ਸਵਾਦ ਲੈਣ ਵਾਲਾ ਫੋਨ ਨਾ ਲਾਵੇ ਵੀ ਘੰਟੇ ਤੇ ਆ ਜਾਓਗੇ, ਅੱਧੇ ਘੰਟੇ ਤੇ ਆ ਜਾਓਗੇ।
ਨਾ ਸਕੇਟੀ ਵਾਲੇ ਤਾਂ ਫਿਰ ਨੌ ਸੌ ਰੁਪਏ ਘੰਟਾ ਲਾਉਂਦੇ ਨੇ, ਤੂੰ ਕੀ ਰੇਟ ਲਾਵੇਂਗਾ?
ਆਪਣਾ ਵੀ ਨੌ ਸੌ ਜੀ, ਆਪਾਂ ਨੂੰ ਆਪਣੇ ਕੰਮ ਨੂੰ ਦੇਖ ਕੇ ਆਉਣਗੇ ਜੀ ਲੋਕ,
ਤੂੰ ਵੀ ਨੌ ਸੌ ਹੀ ਲਾ ਦੇਂਗਾ? ਆਏ ਹਾਏ, ਇਹ ਹੁੰਦੀ ਆ ਭਾਈ ਮਿਹਨਤ। ਇਹੋ ਜਿਹੇ ਨੌਜਵਾਨ ਨਹੀਂ ਕਾਲਜਾਂ ਦੇ ਵਿੱਚ ਰੌਂਡੀ ਸ਼ੌਂਡੀ ਮਾਰਦੇ ਨੇ। ਵੀਹ ਬਾਈ ਸਾਲ ਦੀ ਉਮਰ ਹੈਗੀ ਤੇ ਨੰਬਰ ਚੱਲ ਰਿਹਾ ਸਕਰੀਨ ਤੇ, ਫੋਨ ਮਾਰ ਲਿਓ ਭਰਾ ਬਣ ਕੇ। ਇੱਕ ਬੇਨਤੀ ਹੋਰ ਆ ਤੁਹਾਡੇ ਮੂਹਰੇ, ਸਵਾਦ ਲੈਣ ਨੂੰ ਫੋਨ ਨਾ ਮਾਰਿਓ, ਜਿਹਨੇ ਕੰਮ ਕਰਾਉਣਾ ਹੋਇਆ ਉਹੀ ਜਾਣਾ ਫੋਨ ਲਾਵੇ, ਕਿਉਂਕਿ ਬਾਈ ਰੋਕ ਕੇ ਟਰੈਕਟਰ ਫੋਨ ਤੇ ਗੱਲਬਾਤ ਕਰਨੀ ਬਹੁਤ ਔਖੀ ਹੋ ਜਾਂਦੀ ਆ। ਜੇ ਕੋਈ ਕਰਾਹ ਇਹਦੇ ਨਾਲ ਦਾ ਲਾ ਦੇ, ਸਾਡੀ ਗਾਰੰਟੀ ਹੈਗੀ। ਆ ਪਿਆ ਮਲਾਈ ਵਰਗਾ ਕੱਢਿਆ ਇੱਕੋ ਜਿਹਾ। ਕਿਉਂ?
ਆਪਣੀ ਜ਼ਿੰਮੇਵਾਰੀ ਹੈ ਜੀ।